ਮੰਮੀ ਜੀ।
ਹਾਂ, ਤੂੰ ਕਿਵੇਂ ਆ ਗਈ ਮੂੰਹ ਜਿਹਾ ਲਮਕਾ ਕੇ?
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਭਾਵੇਂ ਦੋ ਕਰ, ਅੱਜ ਕੀ ਗੱਲ ਕਰਨੀ ਹੈ ਕੁੜੇ ਤੈਂ ਮੇਰੇ ਨਾਲ?
ਉਹ ਮੰਮੀ ਜੀ, ਮੇਰੇ ਡੈਡੀ ਦਾ ਫੋਨ ਆਇਆ ਸੀਗਾ, ਮੇਰੀ ਮੰਮੀ ਨਾ ਬਿਮਾਰ ਹੋ ਰਹੀ ਆ, ਠੰਡ 'ਚ ਹੀ ਲੱਗ ਗਈ। ਜੇ ਤੁਸੀਂ ਕਹੋ ਮੈਂ ਚਾਰ ਕੁ ਦਿਨ ਲਾ ਆਵਾਂ, ਰੋਟੀ ਦਾ ਔਖਾ ਹੋ ਰਿਹਾ ਉਹਨਾਂ ਦਾ।
ਲੈ ਭਾਈ, ਵਗ ਜਾ। ਜੇ ਮੈਂ ਐਂ ਕਹਿਤਾ ਵੀ ਨਾ ਜਾਈਂ, ਫੇਰ ਕਿਹੜਾ ਮੇਰੇ ਕਹੇ ਤੋਂ ਰੁਕ ਜਾਏਂਗੀ ਤੂੰ?
ਨਹੀਂ ਮੰਮੀ ਜੀ, ਜੇ ਤੁਸੀਂ ਕਹੋਗੇ ਫੇਰ ਹੀ ਜਾਊਂਗੀ, ਤੁਹਾਡੇ ਉੱਪਰ ਦੀ ਥੋੜੇ ਜਾਊਂਗੀ।
ਜੇ ਮੈਂ ਰੋਕ ਲਿਆ ਤਾਂ ਹਾਂ ਟੇਰਨ ਵਰਗਾ ਮੂੰਹ ਕਰਕੇ ਫਿਰੀ ਜਾਏਂਗੀ। ਕੰਮ ਦਾ ਤਾਂ ਫਿਰ ਤਾਂ ਡੱਕਾ ਤੋੜ ਕੇ ਦੇਣਾ ਨਹੀਂ, ਪਹਿਲਾਂ ਹੀ ਕਹਿ ਕਹਿ ਕੇ ਕੰਮ ਕਰਾਉਣੀ ਆ। ਐਦੂ ਤਾਂ ਚੰਗਾ ਹੈ, ਤੂੰ ਵਾਗੇ ਜਾ।
ਫਿਰ ਮੈਂ ਉਹਦੇ ਭਰਾ ਨੂੰ ਫੋਨ ਕਰਦਾ ਮੰਮੀ?
ਦੇਖ ਲੈ, ਜੇ ਐਂ ਊਂ ਹੌਸਲੇ 'ਚ ਰਿਹਾ ਕਰੇ, ਊਂ ਤਾਂ ਮੂੰਹ ਦੇਖ ਕਿਵੇਂ ਰੱਖੂਗੀ ਸੱਤ ਤਿਉੜੀਆਂ ਪਾ ਕੇ। ਹੁਣ ਜਰਕਤ ਨੇ ਕਹਿਤਾ, ਮੇਰੇ ਭਾਈ ਨੂੰ ਫੋਨ ਕਰ ਦਿਆਂ।
ਉਹ ਨਹੀਂ ਮੰਮੀ, ਕਾਹਨੂੰ ਤਿਉੜੀਆਂ ਪਾਉਣੀ ਆ, ਤੁਹਾਨੂੰ ਹੀ ਲੱਗਦਾ ਹੈਗਾ।
ਆਹੋ ਭਾਈ, ਕਰਦੇ ਆਪਦੇ ਭਰਾ ਨੂੰ ਫੋਨ, ਤੈਨੂੰ ਲੈ ਜਾਊਗਾ। ਤੈਨੂੰ ਪਤਾ ਹੀ ਹੈ ਗੁਰੀ ਕੋਲ ਕਿੱਥੇ ਟਾਈਮ ਹੈ।
ਨਹੀਂ ਨਹੀਂ ਮੰਮੀ, ਫੋਨ ਕਰ ਦਿੰਦੀ, ਮੇਰੇ ਭਰਾ ਲੈ ਜੂਗਾ ਆ ਕੇ।
ਨਾਲੇ ਉੱਥੇ ਜਾ ਕੇ ਜੀ ਲਾ ਕੇ ਨਾ ਬਹਿ ਜੀ, ਇੱਕ ਦੋ ਦਿਨ ਲਾ ਆਈ।
ਚਾਰ ਕੁ ਦਿਨ ਤਾਂ ਲਾ ਆਉਂਗੀ ਮੰਮੀ ਜੀ।
ਲੈ, ਦੋ ਦਿਨ ਤਾਂ ਆਪ ਹੀ ਵੱਧ ਗਈ।
ਫਿਰ ਬੁਖਾਰ ਤੁਹਾਨੂੰ ਪਤਾ, ਠੰਡ ਨੂੰ ਜਾਂਦੀ ਜਾਂਦੀ ਠੰਡ ਨੂੰ ਮਾਰ ਕਰਦੀ ਹੈ, ਤੁਹਾਨੂੰ ਪਤਾ ਹੈ।
ਫਿਰ ਠੰਡ ਤਾਂ ਮਾਰ ਕਰਦੀ ਆ, ਇੱਥੇ ਵੀ ਤੇਰੀ ਮਾਂ ਇਹਨੂੰ ਵੀ ਠੰਡ ਮਾਰ ਕਰ ਜੂ, ਫਿਰ ਕੀ ਕਰੇਂਗੀ?
ਚਲੋ ਮੈਂ ਚਾਰ ਕੁ ਦਿਨ ਲਾ ਕੇ ਆ ਜਾਊਂਗੀ।
ਚਾਰ ਕੁ ਦਿਨ ਲਾ ਕੇ ਆ ਜੀ, ਆਪਦੇ ਘਰ ਦੇ ਕੰਮਾਂ ਦਾ ਤੈਨੂੰ ਪਤਾ ਹੀ ਹੈ, ਉੱਥੇ ਹੀ ਨਾ ਡੇਰਾ ਲਾ ਕੇ ਬਹਿ ਜੀ।
ਠੀਕ ਹੈ।
ਨਾਲੇ ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨਾ, ਉਦੋਂ ਪੇਕਿਆਂ ਦਾ ਫਿਕਰ ਨਹੀਂ ਕਰਨਾ ਚਾਹੀਦਾ, ਉਦੋਂ ਸਹੁਰਿਆਂ ਦਾ ਫਿਕਰ ਕਰਨਾ ਚਾਹੀਦਾ। ਐ ਮਾੜੇ ਮੋਟੇ ਬੁਖਾਰ ਦਾ ਕੀ ਸੀ, ਉਹ ਵੀ ਤਾਂ ਉੱਥੇ ਸਾਂਭ ਸਕਦੇ ਸੀ।
ਉਹ ਮੰਮੀ, ਜਦੋਂ ਮੇਰਾ ਭਰਾ ਵਿਆਹ ਗਿਆ ਫਿਰ ਮੈਂ ਫਿਕਰ ਕਰਨੋਂ ਹਟ ਜਾਊਂਗੀ, ਫਿਰ ਘਰ ਸਾਂਭਣ ਵਾਲੀ ਆ ਜਾਊਗੀ।
ਫਿਰ ਭੱਜਿਆ ਕਰੇਂਗੀ ਮੇਰੀ ਭਰਜਾਈ ਕੋਲੇ ਜਾਣਾ ਹੈ, ਹੁਣ ਉਹਦੇ ਨਿੱਕਾ ਨਿਆਣਾ ਹੋਣਾ ਹੈ, ਅੱਜ ਮੈਂ ਫਲਾਨੇ ਕੰਮ ਜਾਣਾ, ਫਿਰ ਭਰਜਾਈਆਂ ਦੇ ਬਹਾਨੇ ਭਾਲ ਲੈਂਦੀਆਂ ਨੇ।
ਚਲੋ ਠੀਕ ਹੈ, ਮੈਂ ਫੋਨ ਕਰਦੀ ਹਾਂ, ਫਿਰ ਮੈਂ ਤਿਆਰ ਹੋ ਕੇ ਜਾਂਦੀ ਹਾਂ।
ਵਗ ਜਾ ਭਾਈ।
ਠੀਕ ਹੈ ਮੰਮੀ।
ਚੰਗਾ, ਜਿਹੜੀ ਗੱਲ ਕਹੀ ਆ ਉਸੇ ਗੱਲ ਤੇ ਰਹੀਂ ਹੁਣ।
ਠੀਕ ਹੈ।
ਦੋ ਕੁ ਦਿਨੇ ਲਾ ਕੇ ਆਈਂ, ਬਾਹਲੇ ਨਾ ਲਾ ਕੇ ਆਈਂ।
ਚਾਰ ਦਿਨ ਕਿਹਾ ਮੰਮੀ ਤੁਸੀਂ।
ਚੰਗਾ, ਫਿਰ ਚੌਥੇ ਨੂੰ ਆ ਜੀ ਕਿ ਲਿਖਤ ਕਰਾ ਕੇ ਲੈ ਜਾਣੀ ਆ?
ਠੀਕ ਹੈ, ਠੀਕ ਹੈ, ਆ ਜਾਊਂਗੀ ਮੈਂ।
ਚੰਗਾ। ਲੈ ਦੇਖ ਲੈ, ਐਨ ਗਈ ਆ ਚੱਕਵੇਂ ਪੈਰੀ, ਤਿਆਰ ਰਹਿੰਦੀਆਂ ਨੇ ਪੇਕਿਆਂ ਨੂੰ ਤਾਂ। ਮਜਾਲ ਐ ਫਿਰ ਵੱਟ ਪੈ ਜੇ ਇਹਨਾਂ ਦੇ ਗੱਲ 'ਚ। ਪੇਕਿਆਂ ਨੂੰ ਨਹੀਂ ਜਵਾਬ ਦਿੰਦੀਆਂ, ਭਾਵੇਂ 2 ਮਹੀਨੇ ਕਹਿ ਦੇ। ਇੱਥੇ ਪਤਾ ਨਹੀਂ ਕੀ ਮਰਿਆੜੀ ਲੱਗਦੀ ਆ ਕੰਮ ਕਰਦਿਆਂ ਨੂੰ। ਹੁਣ ਉੱਥੇ ਜਾ ਕੇ ਨਾਲੇ ਮਾਲ ਪਸ਼ੂ ਸਾਂਭੂਗੀ, ਨਾਲੇ ਸਾਰੇ ਘਰ ਦੇ ਧੰਦੇ ਕਰੂਗੀ। ਫਿਰ ਮੈਸਾਂ ਕਣੀ ਵੀ ਆਪ ਭੱਜਦੀ ਆ। ਇੱਥੇ ਤਾਂ ਕਹਿੰਦੀ ਆ, ਨਾ ਜੀ, ਪਸ਼ੂਆਂ ਦਾ ਕੰਮ ਨਹੀਂ ਸਾਥੋਂ ਹੁੰਦਾ।
ਸਾਲਿਆਂ ਨੂੰ ਰੱਖਣ ਦਾ ਹੀ ਚਾਅ ਆ ਬਸ। ਮਜਾਲ ਆ ਇਹਦੇ ਪਰ ਕੱਪੜਾ ਮਾਰ ਦੇਣ ਕਦੇ। ਬੁਰੀ ਹਾਲਤ ਕਰ ਰੱਖੀ ਆ ਗੱਡੀ ਦੀ। ਮੈਂ ਸਾਫ਼ ਕਰਾਂ ਚਾਹੇ ਨਾ ਕਰਾਂ, ਪਤਾ ਨਹੀਂ ਸਾਲੇ ਸਾਰਾ ਦਿਨ ਕੀ ਕਰਦੇ ਰਹਿੰਦੇ ਨੇ। ਆ ਦੋ ਜੰਮੇ, ਦੋਏ ਸਾਲੇ ਨਿਕੰਮੇ। ਮਜਾਲ ਆ ਕੰਮ ਨੂੰ ਹੱਥ ਲਾ ਦੇਣ। ਖੇਤੀ ਦਾ ਕੀ ਕਰਨੀ ਆ, ਇਹਨਾਂ ਤੋਂ ਆਹ ਛੋਟਾ ਜਿਹਾ ਕੰਮ ਨਹੀਂ ਹੁੰਦਾ ਇੱਕ।
ਵੀ ਜਦ ਚਲਾਨੇ ਉਹਨੂੰ ਸਾਫ਼ ਵੀ ਕਰ ਲਿਆ ਕਰੋ, ਬਸ ਬੈਠਣਾ ਜਾਣਦੇ ਨੇ ਵਿੱਚ।
ਉਹ ਯਾਰ ਆ ਜਾਊਂਗਾ ਮੈਂ ਜਦੋਂ ਫ੍ਰੀ ਹੋਇਆ, ਕੋਈ ਚੱਕਰ ਨਹੀਂ, ਤੈਨੂੰ ਕਹਿ ਤਾਂ ਦਿੱਤਾ ਮੈਂ।
ਲੈ ਆਹ ਫਿਰਦਾ ਸਾਲਾ ਕੱਛਾ ਵਜਾਉਂਦਾ, ਪਤਾ ਨਹੀਂ ਕਿੱਧਰ ਫਿਰਦਾ। ਉਰੇ ਆ ਓਏ।
ਹਾਂ ਬਾਪੂ, ਕੀ ਕਹਿਣਾ? ਇੱਕ ਮਿੰਟ, ਮੈਂ ਤੈਨੂੰ ਬਾਅਦ ਚੋਂ ਕਰਦਾ, ਠੀਕ ਆ?
ਉਹ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਹੋ, ਕਦੇ ਇੱਧਰਲੇ ਕੰਨ ਤੇ, ਕਦੇ ਇੱਧਰਲੇ ਕੰਨ ਤੇ। ਉਹ ਤਾਰ ਲਿਆ ਕਰੋ ਇਹਨੂੰ ਕਦੇ ਆਪਣੇ ਬਾਪ ਨੂੰ।
ਉਹ ਬਾਪੂ, ਮੇਰੇ ਦੋਸਤ ਦਾ ਫੋਨ ਸੀਗਾ, ਉਹਨੂੰ ਕੰਮ ਸੀਗਾ ਕੋਈ, ਉਹਦਾ ਫੋਨ ਆਇਆ ਸੀਗਾ, ਦੱਸ।
ਕੰਮ ਨੂੰ ਤੂੰ ਬੜਾ ਬੈਂਕ 'ਚ ਮੈਨੇਜਰ ਲੱਗਿਆ ਹੋਇਆ, ਜੇ ਜਾਂ ਤੂੰ ਆ, ਉਹ ਹੈ ਤੇਰਾ ਦੋਸਤ ਹੋਣਾ। ਉਹ ਕੰਮ ਕਾਰ ਕਰ ਲਿਆ ਕਰੋ, ਕਦੇ ਖੇਤ ਜਾ ਕੇ ਦੇਖ ਲਿਆ ਕਰੋ।
ਲੈ ਹੁਣ ਸਾਰਾ ਟੱਬਰ ਖੇਤ ਹੀ ਫਿਰੀ ਜਾਵੇ, ਉਹ ਬਾਈ ਜਾਂਦਾ ਤਾਂ ਹੈਗਾ ਖੇਤ।
ਉਹ ਬਾਈ ਹੁਣ ਨੌਕਰੀ ਕਰੇ, ਖੇਤ ਜਾਵੇ, ਹੈ? ਤੇਰਾ ਫਰਜ਼ ਨਹੀਂ ਬਣਦਾ ਕੋਈ?
ਤੇਰੇ ਉਹ ਕੋਈ ਨਾ ਬਾਪੂ, ਵਗ ਜਾ ਕਰਾਂਗੇ। ਤੂੰ ਦੱਸ ਕਾਹਤੋਂ ਹਾਕ ਮਾਰੀ ਆ ਮੈਨੂੰ?
ਉਹ ਮੈਂ ਤਾਂ ਇਹੀ ਕਹਿਣਾ, ਕਦੇ ਘਰ-ਬਾਰ ਦੀ ਸੁੱਧ ਲੈ ਲਿਆ ਕਰੋ। ਉਹ ਜਾਂ ਮੈਂ ਤੇਰੇ ਵਰਗਾ ਸੀ ਨਾ, ਮੇਰਾ ਵਿਆਹ ਹੋ ਗਿਆ ਸੀ ਔਰ ਦੋ ਜੰਮ ਤੇ ਸੀ ਮੈਂ, ਤੂੰ ਫਿਰਦਾ ਅਜੇ ਤੱਕ ਡੰਡੇ ਵਜਾਉਂਦਾ।
ਨਾ ਬਾਪੂ, ਤੈਂ ਵਿਆਹ ਕਰਾ ਕੇ ਫਿਰ ਕਿਹੜੀ ਜੰਗ ਜਿੱਤ ਲਈ? ਕੋਈ ਨਾ, ਮੇਰਾ ਵੀ ਹੋ ਜਾਊਗਾ ਵਿਆਹ।
ਉਹ ਜੇ ਆਹੀ ਲੱਛਣ ਰਹੇ ਨਾ, ਫੇਰ ਨਹੀਂ ਹੁੰਦਾ ਹੈਗਾ। ਐ ਅਗਲਾ ਵੀ ਕੁੜੀ ਦੇ ਦੂਗਾ, ਕੁੜੀ ਵਾਲਾ ਦੇਖਦਾ ਸਾਰਾ ਕੁਝ ਵੀ ਮੁੰਡਾ ਕੀ ਕਰਦਾ। ਤੂੰ ਤਾਂ ਕੁਝ ਨਹੀਂ ਕਰਦਾ ਅਜੇ ਤੱਕ, ਬਸ ਕੱਪੜੇ ਪਾਏ, ਕਦੇ ਮੋਟਰਸਾਈਕਲ ਚੱਕ ਲਿਆ, ਕਦੇ ਗੱਡੀ ਚੱਕ ਲਈ, ਚੱਲ ਕਾਕਾ ਸ਼ਹਿਰਾਂ ਤੇ। ਉਹ ਕਦੇ ਨੂੰ ਸਾਫ਼ ਕਰ ਲਿਆ ਕਰੋ ਆਪਣੀ ਮਾਂ ਨੂੰ, ਕੱਪੜਾ ਕੁਪੜਾ ਮਾਰ ਲਿਆ ਕਰੋ, ਕਿ ਸੀਟ ਤੱਤੀ ਕਰਨੀ ਜਾਣਦੇ ਆ ਬਸ।
ਉਹ ਬਾਪੂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਿਆ ਕਰ, ਸਭ ਕੁਝ ਹੋ ਜਾਊਗਾ। ਤੂੰ ਉੱਥੇ ਮੰਜੇ ਤੇ ਬਹਿ ਜਾ, ਆਰਾਮ ਕਰ ਲਿਆ ਕਰ। ਅਸੀਂ
ਉਹ ਜੇ ਮੈਂ ਬਹਿ ਗਿਆ ਨਾ, ਭੁੱਖੇ ਮਰ ਜਾਓਗੇ ਤੁਸੀਂ। ਮੇਰੇ ਕਰਨ ਵਾਲੇ ਤੁਹਾਨੂੰ ਰੋਟੀ ਮਿਲਦੀ ਆ। ਬਹਿ ਜਾ ਬਾਪੂ।
ਜਿਹੜਾ ਸਾਡੇ ਨਸੀਬਾਂ 'ਚ ਹੋਊਗਾ ਉਹ ਮਿਲੇ ਜਾਣਾ ਬਾਪੂ, ਤੂੰ ਜਮੀ ਨਾ ਚਿੰਤਾ ਫਿਕਰ ਕਰਿਆ ਕਰ।
ਹਾਂ, ਆਹ ਗੱਲ ਬੜੀ ਵਧੀਆ ਕਹੀ ਦਾ ਨਸੀਬਾਂ ਵਾਲਾ। ਉਹ ਨਸੀਬ ਆਪਣੇ ਆਪ ਨਹੀਂ ਬਣਦੇ, ਬਣਾਉਣੇ ਪੈਂਦੇ ਨੇ ਬੰਦੇ ਨੂੰ, ਮਿਹਨਤ ਕਰਨੀ ਪੈਂਦੀ ਆ। ਪਰ ਮਿਹਨਤ ਤਾਂ ਤੁਹਾਡੇ ਕੋਲ ਨਾ ਨਹੀਂ ਹੈਗਾ, ਸਾਰਾ ਦਿਨ ਸ਼ੁਰਲੀਆਂ ਛੱਡੀ ਜਾਂਦੀਆਂ ਨੇ ਬਸ।
ਬਾਪੂ, ਹਜੇ ਮੈਂ ਪੜ੍ਹ ਰਿਹਾ, ਹਜੇ ਮੇਰੀ ਪੜ੍ਹਨ ਦੀ ਉਮਰ ਆ। ਕੋਈ ਨਾ, ਜਦੋਂ ਪੜ੍ਹ ਹਟਿਆ ਨਾ, ਉਦੋਂ ਬਾਅਦ ਮੈਂ ਕੰਮ ਕਰਤੀ ਮੈਂ ਹੀ ਕਰਿਆ ਕਰੂੰਗਾ। ਫਿਰ ਤੈਂ ਤਾਂ ਮੰਜੇ 'ਚ ਬਹਿ ਜਾਣਾ ਤੇ ਬਾਈ ਨੇ ਵਗ ਜਾਇਆ ਕਰਨਾ ਡਿਊਟੀ ਤੇ।
ਉਹ ਪਤਾ ਮੈਨੂੰ ਤੇਰੀ ਪੜ੍ਹਾਈ ਦਾ, ਆਈ ਵਾਰੀ ਦਾ ਦਾਣੇ ਦੇ ਕੇ ਪਾਸ ਕਰਾਉਣਾ ਪੈਣਾ। ਕਿਹੜੀ ਕਲਾਸ ਆ ਜਿਹੜੀ ਤੈਂ ਆਪਣੇ ਆਪ ਪੜ੍ਹ ਕੇ ਕਰੀ ਆ? ਹਰੇਕ ਦਈ ਬਾਪੂ ਪੈਸੇ ਸੁਪਰਡੈਂਟ ਨੂੰ ਦੇਣੇ ਆ, ਦਈ ਬਾਪੂ ਪੈਸੇ ਮਾਸਟਰ ਨੂੰ ਦੇਣੇ ਆ। ਉਹ ਹਰੇਕ ਪੇਪਰ ਦਾ ਤੇਰੇ ਪੈਸੇ ਦੇ ਕੇ ਹੁੰਦੇ ਨੇ ਓਏ।
ਹੋਰ ਮੈਂ ਪੈਸੇ ਕੀਤੋਂ ਮੰਗਾਂ, ਦੱਸੀ ਬਾਪੂ ਮੈਨੂੰ ਪਹਿਲਾਂ।
ਉਹ ਫਿਰ ਮੈਂ ਇਸ ਕੰਮਾਂ ਵਾਸਤੇ ਨੇ ਪੈਸੇ? ਜੇ ਪੜ੍ਹਨਾ ਮਾੜੀ ਮੋਟੀ ਮਿਹਨਤ ਕਰ ਲਿਆ ਕਰ।
ਐਂ ਕਰੋ ਫਿਰ, ਮੈਨੂੰ ਪੜ੍ਹਨੋਂ ਹਟਾ ਲਓ, ਖੇਤ ਸਾਰਾ ਟੱਬਰ ਖੇਤ ਹੀ ਫਿਰੀ ਜਾਇਆ ਕਰਾਂਗੇ ਫਿਰ। ਉੱਥੇ ਉਦੋਂ ਨਗੋਚ ਕੱਢਦੇ ਹੋ ਜਦੋਂ ਮੈਂ ਵਗ ਜਾਣਾ ਕੋਈ ਕੰਮ ਕਰਾਉਣ ਵਾਸਤੇ, ਆਹ ਰੇ ਐ ਨਹੀਂ ਪਾਉਣਾ ਹੈਗਾ, ਆਹ ਨੱਕਾ ਇੱਥੇ ਨਹੀਂ ਲਾਉਣਾ ਤੀ, ਐ ਨਹੀਂ ਕਰਨਾ ਤੀਗਾ।
ਉਹ ਫਿਰ ਬਰਬਾਦ ਕਰਾ ਲਾ ਤੂੰ। ਉਹ ਐਡਾ ਬੜਾ ਹੋ ਗਿਆ, ਮਾੜਾ ਮੋਟਾ ਸਿੱਖ ਲੈ ਕੰਮ। ਬੰਦਾ ਦੂਏ ਨੂੰ ਦੇਖ ਕੇ ਸਿੱਖ ਜਾਂਦਾ, ਆਂਢੀ ਗੁਆਂਢੀ ਨੂੰ ਦੇਖ ਕੇ ਸਿੱਖ ਜਾਂਦਾ, ਪਰ ਨਾ, ਮੈਨੂੰ ਤਾਂ ਆਂਦਾ ਨਹੀਂ, ਇੱਕੋ ਬਹਾਨਾ ਬਸ। ਉਹ ਹੁਣ ਥੋੜੇ ਬਣ ਬਦਲਣਗੇ ਐਦੋਂ ਮਗਰੋਂ।
ਬਸ ਬਾਪੂ, ਆਹੀ ਕੁਝ ਕਹਿਣ ਵਾਸਤੇ ਬੁਲਾਇਆ ਤੀ, ਬੇਇੱਜ਼ਤੀ ਕਰਨ ਵਾਸਤੇ ਹੀ ਬੁਲਾਇਆ ਤੀਗਾ ਮੈਨੂੰ।
ਬੇਇੱਜ਼ਤੀ ਉਹਦੀ ਹੁੰਦੀ ਆ ਕਾਕਾ ਜੀ, ਜਿਹਦੀ ਇੱਜ਼ਤ ਹੋਵੇ। ਉਹ ਤੁਹਾਨੇ ਤਾਂ ਮੇਰੀ ਵੀ ਇੱਜ਼ਤ ਖਰਾਬ ਕਰਤੀ ਪਿੰਡ 'ਚ।
ਅੱਛਾ ਲੈ ਤੇਰੀ ਬਹੁਤ ਬਣੀ ਹੋਈ ਇੱਜ਼ਤ, ਅਸੀਂ ਤਾਂ ਕਹਿੰਦਾ ਸਾਡੇ ਬਾਪੂ ਵਰਗਾ ਕੋਈ ਪਿੰਡ ਦੇ ਵਿੱਚ ਬੰਦਾ ਨਹੀਂ ਹੈਗਾ।
ਹੈ ਵੀ ਨਹੀਂ ਫਿਰ।
ਇੰਨੀ ਤਾਰੀਫ ਕਰਦੇ ਹਾਂ ਅਸੀਂ।
ਪਰ ਤੁਹਾਨੇ ਪੱਟੀ ਮੇਸ ਕਰਤੀ ਮੇਰੀ ਹੁਣ।
ਮੈਂ ਤਾਂ ਆਪਦੇ ਦੋਸਤਾਂ ਨੂੰ ਵੀ ਕਹਿਣਾ ਹੁੰਨਾ ਵੀ ਖੁੱਲੇ ਖਰਚੇ ਦਿੰਦਾ ਮੇਰਾ ਬਾਪੂ, ਜਿਉਂਦਾ ਰਹੇ ਮੇਰਾ ਭਾਈ। ਕਮਾਉਣ ਵਾਲਾ ਨਾਲੇ ਹੈ।
ਕੋਈ ਨਾ ਫਿਰ। ਜੇ ਸਾਲਾ ਤੇਰਾ ਖਰਚਾ ਬੰਦ ਕਰਤਾ ਨਾ ਮੈਂ, ਤੂੰ ਚੀਕਾਂ ਮਾਰਦਾ ਫਿਰੇਂਗਾ। ਨਹੀਂ ਆਪਣਾ ਕੰਮ ਕਾਰ ਦੇਖ ਲਿਆ ਕਰ ਜਾ ਕੇ।
ਨਾ ਬਾਪੂ, ਆਹ ਤਾਂ ਖਰਚਾ ਕਾਹਨੂੰ ਬੰਦ ਕਰਨਾ, ਮੈਂ ਤੇਰਾ ਨਾਮ ਰੋਸ਼ਨ ਕਰੂੰਗਾ ਇੱਕ ਦਿਨ, ਵੱਡਾ ਅਫਸਰ ਲੱਗੂੰਗਾ।
ਹਾਂ, ਇਹ ਨਾਮ ਰੋਸ਼ਨ ਕਰੇਗਾ ਉਦਨੇ ਪਤਾ ਲੱਗੂ ਜਦੋਂ ਥਾਣੇ ਬੈਠੇ। ਜੇ ਤੇਰੇ ਆਹੀ ਕੰਮ ਰਹੇ ਨਾ, ਸਾਲੇ ਥਾਣੇ ਵਾਲੇ ਚਿੱਤਰ ਕੁੱਟ-ਕੁੱਟ ਕੇ ਲਾਲ ਕਰ ਦੇਣਗੇ ਤੁਹਾਡੇ ਜਿਹੜੇ ਕੰਮਾਂ ਦੇ ਤੁਸੀਂ ਲੱਗੇ ਹੋ।
ਉਹ ਬਾਪੂ, ਜੇ ਕੁਛ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਕਿਹਾ ਕਰ, ਕਈ ਵਾਰੀ ਸੱਚੀ ਗੱਲ ਹੋ ਜਾਂਦੀ ਹੁੰਦੀ ਆ।
ਉਹ ਸ਼ਕਲ ਦੇਖ ਕੇ ਗੱਲ ਕਰਦਾ ਬਾਪੂ ਤੇਰਾ, ਮੈਨੂੰ ਪਤਾ ਤੁਹਾਡਾ ਆ ਸ਼ਕਲ ਤੇ ਲਿਖਿਆ ਹੋਇਆ ਵੀ ਤੁਸੀਂ ਮੇਰੀ ਮਿੱਟੀ ਪਲੀਤ ਕਰੋਗੇ ਕਦੇ।
ਤੂੰ ਹੁਣ ਮੈਂ ਨਹੀਂ ਮੰਨਦਾ ਹੈਗਾ, ਮੈਂ ਆਪੇ ਸਾਫ਼ ਕਰ ਦੂੰਗਾ, ਤੂੰ ਜਾ ਵਗ ਜਾ, ਆਰਾਮ ਕਰ ਲਾ। ਮੈਨੂੰ ਪਤਾ ਜਿੰਨਾ ਚਿਰ ਮੈਂ ਕੋਈ ਕੰਮ ਨਾ ਕਰਾਂ ਨਾ, ਤੈਨੂੰ ਚੈਨ ਨਹੀਂ ਆਉਂਦਾ ਹੈਗਾ।
ਨਾ ਸਾਫ਼ ਕਰ ਰਿਹਾ, ਆਹ ਸਾਫ਼ ਕਰ ਰਿਹਾ, ਆਹ ਮਿੱਟੀ ਰਹੀ ਪਈ ਆ।
ਉਹ ਜਦੋਂ ਹੁਣ ਬਾਹਰੇ ਜਾਵਾਂਗੇ, ਚੱਲੂਗੀ ਗੱਡੀ ਤਾਂ ਲਿਬੜੂਗੀ।
ਬਸ ਠੀਕ ਹੈ ਫਿਰ ਤਾਂ, ਨਾ ਇਹ ਵੀ ਨਾ ਕਰੋ, ਕੱਪੜੇ ਵੀ ਨਾ ਬਦਲੇ ਕਰੋ ਫਿਰ ਤਾਂ ਵੀ ਲਿਪੜਨਗੇ।
ਲੈ ਦੱਸ, ਫਿਰ ਆ ਤੂੰ ਆਹ ਗੱਲਾਂ ਲੈ ਕੇ ਬਹਿ ਜਾਣਾ, ਹੁਣ ਕੀ ਕਰੀਏ ਦੱਸ, ਇੱਧਰ ਜਾਈਏ ਕਿ ਉੱਧਰ ਜਾਈਏ, ਕੀ ਕਰੀਏ ਬਾਪੂ?
ਉਹ ਮੈਂ ਤਾਂ ਕਹਿਣਾ ਭਈ ਮਾੜੀ ਮੋਟੀ ਅਕਲ ਲੈ ਲਓ, ਸਿੱਖ ਲਓ ਕੁਛ। ਸਾਲਿਆਂ ਨੇ ਪੱਟੀ ਮੇਸ ਕਰਤੀ ਸਾਰੇ ਘਰ ਦੀ।
ਜਾ ਮੇਰੇ ਬਾਪ ਜਾ, ਪਤਾ ਨਹੀਂ ਕੀ ਖਾ ਲੈਂਦਾ ਹੈ ਤੜਕੀ, ਐ ਚੱਲ ਪੈਂਦਾ ਮਸ਼ੀਨ ਵਾਂਗੂ, ਜਕਰ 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 ਬੋਲੀ ਜਾਂਦਾ ਬੋਲੀ ਜਾਂਦਾ। ਦੱਸ ਬਾਈ, ਤੂੰ ਭਾਬੀ ਨੂੰ ਸਮਝਾਇਆ ਕਰ ਵੀ ਖਰਚਾ ਘੱਟ ਕਰਿਆ ਕਰੇ।
ਉਹ ਯਾਰ ਹੈਰੀ, ਜੇ ਆਪਾਂ ਸੋਚੀਏ ਨਾ ਗੱਲ, ਉਹ ਆਪਦੀ ਜਗ੍ਹਾ ਬਿਲਕੁਲ ਸਹੀ ਹੈ। ਹੁਣ ਗੱਲ ਪਤਾ ਕੀ ਹੈ ਯਾਰ, ਹੁਣ ਉਹਦੀ ਮਾਸੀ ਦੀ ਕੁੜੀ ਦਾ ਵਿਆਹ ਹੈ, ਹੁਣ ਉਹ ਤਾਂ ਮੈਨੂੰ ਕਹੂਗੀ ਨਾ ਵੀ ਮੈਂ ਸ਼ਾਪਿੰਗ ਕਰਨੀ ਹੈ, ਮੈਨੂੰ ਪੈਸਿਆਂ ਦਾ ਹੀਲਾ ਕਰਕੇ ਦਿਓ ਜੀ। ਹੈ ਹੁਣ ਯਾਰ ਮੇਰੇ ਤੋਂ ਪੈਸਿਆਂ ਦਾ ਹੀਲਾ ਨਹੀਂ ਹੋ ਰਿਹਾ ਯਾਰ, ਮੈਂ ਦੱਸ ਕਿੱਧਰ ਜਾਵਾਂ ਯਾਰ। ਹੁਣ ਜਿੰਨੀ ਕੁ ਤਨਖਾਹ ਹੁੰਦੀ ਹੈ ਯਾਰ, ਓਨੇ ਕੁ ਦਾ ਘਰ ਦਾ ਖਰਚਾ ਮਸਾਂ ਚੱਲਦਾ ਹੈ।
ਉਹ ਤਾਂ ਬਾਈ ਤੇਰੀ ਗੱਲ ਠੀਕ ਆ, ਪਰ ਭਾਬੀ ਨੂੰ ਵੀ ਚਾਹੀਦਾ ਵੀ ਖਰਚਾ ਘੱਟ ਕਰਿਆ ਕਰੇ, ਉਹ ਤਾਂ ਉਹਦੇ ਵੱਸ ਵਿੱਚ ਹੈਗਾ। ਹੁਣ ਤੂੰ ਦੇਖ ਲੈ ਬਾਈ, ਸਾਰੀ ਦਿਹਾੜੀ ਕੰਮ ਕਰਦਾ, ਤੈਨੂੰ ਕੰਮ ਦੇ ਹਿਸਾਬ ਨਾਲ ਅਗਲਾ ਤਨਖਾਹ ਦਿੰਦਾ, ਉਹ ਤਾਂ ਤੇਰੇ ਵੱਸ ਵਿੱਚ ਹੈ ਨਹੀਂ ਨਾ ਗੱਲ।
ਓਏ ਉਹ ਤਾਂ ਠੀਕ ਹੈ, ਪਰ ਹੁਣ ਕਰੀਏ ਕੀ ਯਾਰ, ਕਿੱਧਰ ਜਾਈਏ, ਜ਼ਿੰਦਗੀ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਯਾਰ। ਨਾਲੇ ਗੱਲ ਪਤਾ ਕੀ ਹੈ ਛੋਟੇ ਭਾਈ ਯਾਰ, ਜਦੋਂ ਘਰ 'ਚ ਕਲੇਸ਼ ਰਹਿਣ ਲੱਗ ਜੇ ਨਾ ਤਾਂ ਜ਼ਿੰਦਗੀ ਉਲਝ ਜਾਂਦੀ ਹੈ ਯਾਰ।
ਇਹ ਤਾਂ ਹੁਣ ਤੁਹਾਨੂੰ ਦੋਨਾਂ ਨੂੰ ਬੈਠ ਕੇ ਸਮਝਣਾ ਚਾਹੀਦਾ, ਰਿਸ਼ਤੇ ਤਾਂ ਆਪੇ ਸੁਲਝ ਜਾਂਦੇ ਹੁੰਦੇ ਨੇ।
ਹੈਰੀ ਗੱਲ ਪਤਾ ਕੀ ਹੈ, ਗੱਲਾਂ ਬਹੁਤ ਹੁੰਦੀਆਂ ਨੇ ਵਿੱਚ, ਕਈ ਵਾਰ ਸਾਹਮਣੇ ਆਪਾਂ ਨੂੰ ਸੀਸਾ ਕੁਛ ਹੋਰ ਦਿਖ ਰਿਹਾ ਹੁੰਦਾ ਹੈ, ਹੈਂ, ਤੇ ਅੰਦਰੋਂ ਗੱਲ ਕੋਈ ਹੋਰ ਹੁੰਦੀ ਹੈ। ਤੂੰ ਹਲੇ ਨਿਆਣਾ ਹੈ ਬਾਈ, ਤੈਨੂੰ ਇਹ ਗੱਲਾਂ ਦਾ ਨਹੀਂ ਪਤਾ। ਜਦੋਂ ਤੇਰਾ ਵਿਆਹ ਹੋ ਗਿਆ ਨਾ, ਤੈਨੂੰ ਫੇਰ ਪਤਾ ਲੱਗੂਗਾ।
ਚੱਲ ਬਾਈ, ਮੈਂ ਮੰਨਦਾ ਤੇਰੀ ਗੱਲ, ਤੇਰੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਫਿਰ ਹੁਣ ਗੱਲ ਕਰੇ ਕੀ ਹੋਊਗੀ ਨਾ।
ਜੇ ਇਹੀ ਹਾਲਾਤ ਚੱਲਦੇ ਰਹੇ ਐਂ ਤਾਂ ਫਿਰ ਕਰਜ਼ਾ ਬਹੁਤ ਚੜ ਜਾਣਾ ਆਪਣੇ ਸਿਰ, ਜੇ ਐਂ ਖਰਚਾ ਚੱਲਦਾ ਰਿਹਾ। ਹੁਣ ਤੁਸੀਂ ਉਹ ਕਹਿ ਸਕਦੇ ਹੋ, ਤੁਹਾਡਾ ਹੱਕ ਆ, ਤੁਹਾਡਾ ਜ਼ੋਰ ਆ ਉੱਥੇ। ਹੁਣ ਘਰ ਦਾ ਹੋਰ ਮੈਂਬਰ ਕਹੂਗਾ, ਫਿਰ ਉਹੀ ਕਲੇਸ਼ ਵਾਲੀ ਗੱਲ ਮੂਹਰੇ ਆ ਜਾਂਦੀ ਆ।
ਜੇ ਮੈਂ ਕਹਿਣਾ ਹੈਰੀ, ਕਲੇਸ਼ ਤਾਂ ਤਾਂ ਵੀ ਹੁੰਦਾ ਹੈ। ਗੱਲ ਕਲੇਸ਼ ਵਾਲੀ ਨਹੀਂ ਹੈ। ਹੁਣ ਸੋਚਿਆ ਜਾਵੇ ਜਾਂ ਤਾਂ ਪੈਸਿਆਂ ਦਾ ਹੀਲਾ ਕਰਕੇ ਦੇਣਾ ਪਊ ਜਾਂ ਫਿਰ ਯਾਰ ਗੱਲ ਹੋਰ ਪਾਸੇ ਜਾਊਗੀ। ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਇੱਥੇ ਟਿਕੂਗੀ।
ਚੱਲ ਦੇਖ ਬਾਈ, ਹੁਣ ਤੂੰ ਟਕਿਆਈ ਨਾਲ ਆਪੇ ਗੱਲ ਕਰ ਲਈ।
ਚੱਲ ਮੈਂ ਤਾਂ ਗੱਲ ਕਰ ਲੂੰਗਾ। ਚੱਲ ਤੂੰ ਇਹ ਗੱਲਾਂ ਦੀ ਨਾ ਸੋਚ ਨਾ ਕਰਿਆ ਕਰ ਯਾਰ, ਹੈਂ।
ਨਹੀਂ।
ਤੂੰ ਆਪਦਾ ਯਾਰ ਪੜ੍ਹਾਈ ਪੜੂਈ ਕੰਨੀ ਧਿਆਨ ਦੇ ਲੈ, ਮਾੜਾ ਮੋਟਾ ਜ਼ਿੰਦਗੀ 'ਚ ਕੁਛ ਬਣ ਬਣ ਜਾ, ਠੀਕ ਹੈ। ਇਹ ਗੱਲਾਂ ਵਾਸਤੇ ਮੈਂ ਬੈਠਿਆ, ਮੈਂ ਜਿਉਂਦਾ ਹਲੇ, ਠੀਕ ਹੈ। ਤੂੰ ਪੜ੍ਹਾਈ ਪੜੂਈ ਕਰ ਲੈ ਜਾਂ ਚਾਹ ਪਾਣੀ ਪੀ ਲੈ ਅੰਦਰ ਜਾ ਕੇ।
ਚੱਲ ਉਹ ਤਾਂ ਕੋਈ ਗੱਲ ਨਹੀਂ ਬਾਈ, ਮੈਨੂੰ ਐ ਹੁੰਦਾ ਵੀ ਚੱਲ ਆਪਾਂ ਬਹਿ ਕੇ ਗੱਲ ਕਰ ਲਈਏ, ਐਵੇਂ ਘਰ ਦੇ ਵਿੱਚ ਕਲੇਸ਼ ਹੁੰਦਾ, ਫਿਰ ਲੋਕ ਆਂਢੀ ਗੁਆਂਢੀ ਦੇਖਦੇ ਨੇ, ਚੰਗਾ ਨਹੀਂ ਲੱਗਦਾ ਹੁੰਦਾ, ਤਾਂ ਮੈਂ ਤੈਨੂੰ ਇਹ ਗੱਲ ਕਹਿਣ ਆਇਆ ਸੀਗਾ। ਤੇ ਫਿਰ ਹੁਣ ਮੈਂ ਜਾਵਾਂ ਬਾਈ, ਹੈਂ? ਠੀਕ ਆ।
ਗੱਲ ਪਤਾ ਕੀ ਹੈ?
ਹਾਂ।
ਯਾਰ ਚੱਲ ਯਾਰ, ਫੇਰ ਕਰੂੰ ਤੇਰੇ ਨਾਲ ਕਦੇ ਗੱਲ, ਕੋਈ ਗੱਲ ਆ ਗਈ ਤੀ ਮਨ ਚ, ਫੇਰ ਕਰਾਂਗੇ।
ਨਹੀਂ, ਜੇ ਕੋਈ ਜ਼ਰੂਰੀ ਆ ਮੈਨੂੰ ਦੱਸ ਦੇ।
ਫੇਰ ਕਰਾਂਗੇ ਯਾਰ ਗੱਲ ਕਦੇ, ਕਿਉਂ ਸੋਚ ਕਰਦਾ ਤੂੰ, ਹੈਂ?
ਅੱਛਾ ਚੱਲ ਕੋਈ ਨਾ, ਫਿਰ ਬਾਹਲਾ ਫਿਕਰ ਨਾ ਕਰਿਆ ਕਰ, ਇਹ ਤਾਂ ਰਾੜੇ ਵਿੜਿਆਂ ਹੀ ਚੱਲਦੀ ਰਹਿੰਦੇ ਹੁੰਦੇ ਨੇ।
ਨਾ ਫਿਕਰ ਤਾਂ ਕਾਹਦਾ ਹੈ।
ਬਾਕੀ ਤੂੰ ਸੂਝਵਾਨ ਆ, ਸਮਝਦਾਰ ਆ, ਤੇ ਸਾਂਭ ਲਈ ਆਪੇ ਬੋਚ ਕੇ ਜੇ।
ਤੂੰ ਸੋਚ ਨਾ ਲੈ, ਸੋਚ ਨਾ ਕਰ ਕਬੀਲਦਾਰੀ ਦੀ, ਮੈਂ ਹੈਗਾ ਸੋਚਣ ਵਾਸਤੇ। ਜਾ ਤੂੰ ਚਾਰ ਦਿਨ ਨਜ਼ਾਰੇ ਦੇ ਕੱਟ ਲੈ ਜਿਹੜੇ ਕੱਟਣੇ ਨੇ, ਫਿਰ ਵਿਆਹ ਵੂ ਕਰਾਂਗੇ ਤੇਰਾ, ਦੇਖਦੇ ਆਂ ਕੋਈ।
ਬਾਈ ਤੇਰੇ ਸਿਰ ਤੇ ਮੌਜਾਂ ਮਾਣਦਾ। ਹੈਂ?
ਉਹ ਤਾਂ ਠੀਕ ਹੈ ਤੇਰੀ ਗੱਲ।
ਚੱਲ ਠੀਕ ਆ, ਫਿਰ ਮੈਂ ਚੱਲਦਾ ਹਨਾ।
ਹਾਂ ਜਾ ਵਗ ਜਾ। ਯਾਰ ਗੱਲ ਤਾਂ ਸਹੀ ਹੈ ਯਾਰ, ਖਰਚੇ ਕੁਛ ਜ਼ਿਆਦੇ ਵੱਧ ਰਹੇ ਨੇ ਮੀਤ ਦੇ। ਜੇ ਇਹ ਖਰਚੇ ਘਟਾਵੇ ਨਾ ਆਪਦੇ ਤਾਂ ਯਾਰ ਘਰੇ ਕਲੇਸ਼ ਨਾ ਹੋਵੇ ਕਿਸੇ ਗੱਲ ਦਾ। ਕੁਛ ਜ਼ਿਆਦਾ ਹੀ ਪੈਸਿਆਂ ਦਾ ਮੋਹ ਲੱਗ ਗਈ ਕਰਨ।